ਜੇ ਆਪਾਂ ਅੱਜ ਦੇ ਟਾਈਮ ਮੌਸਮ ਦੀ ਗੱਲ ਕਰੀਏ ਵੀ ਜਿਵੇਂ ਹੁਣ ਦਿਨ ਦਾ ਤਾਪਮਾਨ ਆ ਜਿਹੜਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈਗਾ ਅਤੇ ਸਵੇਰੇ ਸ਼ਾਮ ਦੀ ਠੰਡ ਹੁੰਦੀ ਹੈ ਜ਼ਿਆਦਾ। ਜਿਹੜਾ ਦਿਨ ਦਾ ਤਾਪਮਾਨ ਵੱਧ ਰਿਹਾ, ਇਹਦੇ ਕਾਰਨ ਕਣਕ ਦੇ ਜਿਹੜਾ ਝਾੜ 'ਤੇ ਅਸਰ ਪੈ ਸਕਦਾ ਗਾ, ਕਣਕ ਝਾੜ ਘਟਾ ਵੀ ਸਕਦੀ ਹੈ। ਜਿਵੇਂ ਹੁਣ ਅਗੇਤੀਆਂ ਕਣਕਾਂ ਨੇ ਜਿਹੜੀਆਂ, ਉਹ ਇਸ ਟਾਈਮ ਨਿਸਾਰੇ ਦੇ ਉੱਪਰ ਚੱਲ ਰਹੀਆਂ ਨੇ ਪੂਰੀਆਂ, ਪੂਰੇ ਜ਼ੋਰਾਂ 'ਤੇ ਨਿਸਾਰਾ ਚੱਲ ਰਿਹਾ ਉਹ ਕਣਕਾਂ ਦਾ। ਜਦੋਂ ਇਹਦੇ ਵਿੱਚ ਹੁਣ ਦੋਧਾ ਬਣਨ ਦਾ ਟਾਈਮ ਹੋ ਗਿਆ, ਜੇ ਗਰਮੈਸ਼ ਪਈ ਗਈ ਤਾਂ ਝਾੜ ਜ਼ਰੂਰ ਘਟੂਗਾ ਕਣਕ ਦਾ। ਅਤੇ ਇਸ ਦੇ ਨਾਲ ਹੀ ਆਪਾਂ ਜੇ ਤੇਲੇ ਦੀ ਗੱਲ ਕਰੀਏ, ਜਿਵੇਂ ਹੁਣ ਦਿਨ ਦੀ ਗਰਮੈਸ਼ ਦੇ ਕਾਰਨ ਤੇਲਾ ਵੀ ਵੱਧ ਸਕਦਾ ਗਾ, ਕਿਉਂਕਿ ਗਰਮੀ ਜ਼ਿਆਦਾ ਹੁੰਦੀ ਹੈ, ਗਰਮੀ ਦੇ ਵਿੱਚ ਤੇਲਾ ਜਿਹੜਾ ਜ਼ਿਆਦਾ ਪੈਦਾ ਹੁੰਦਾ ਗਾ, ਜ਼ਿਆਦਾ ਵੱਧਦਾ ਫੁੱਲਦਾ ਇਹ ਧੁੱਪ ਦੇ ਕਾਰਨ, ਗਰਮੈਸ਼ ਦੇ ਕਾਰਨ। ਇਹ ਜ਼ਿਆਦਾਤਰ ਆਪਾਂ ਨੂੰ ਜਾਂ ਤਾਂ ਜਿੱਥੇ ਛਾਂ ਹੁੰਦੀ ਹੈ ਦਰੱਖਤਾਂ ਦੀ, ਆਪਣੇ ਖੇਤ ਦੇ ਆਲੇ ਦੁਆਲੇ ਦਰੱਖਤ ਲੱਗੇ ਹੁੰਦੇ ਨੇ ਜਾਂ ਆਪਣੀ ਮੋਟਰ 'ਤੇ ਲੱਗੇ ਹੁੰਦੇ ਨੇ, ਉਹਦੀ ਛਾਂ ਵਿੱਚ ਇਹ ਜ਼ਿਆਦਾ ਵੱਧਦਾ ਗਾ। ਜਾਂ ਫਿਰ ਜਿੱਥੇ ਖੇਤਾਂ ਦੇ ਵਿੱਚ ਆਪਣੇ ਜਿਹੜੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਆ, ਗੁੱਲੀ ਡੰਡੇ ਦੇ ਕਾਰਨ ਕਣਕ ਸੰਘਣੀ ਹੋਈ ਵੀ ਆ, ਜਾਂ ਜਿੱਥੇ ਖੇਤਾਂ ਦੇ ਵਿੱਚ ਦੱਗੀਆਂ ਦੇ ਵਿੱਚ ਯੂਰੀਆ ਜ਼ਿਆਦਾ ਪਿਆ ਵਾ, ਦੱਗੀਆਂ ਵੱਡੀਆਂ ਹੋਈਆਂ, ਮੱਲੀਆਂ ਵੀਆਂ ਜ਼ਿਆਦਾ ਨੇ, ਉਹਦੇ ਵਿੱਚ ਇਹ ਜ਼ਿਆਦਾ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਇਹ। ਪਰ ਅੱਜ ਦੇ ਟਾਈਮ ਆਪਾਂ ਜੇ ਗੱਲ ਕਰੀਏ ਤਾਂ ਕੋਈ ਬਾਹਲਾ ਵੱਡਾ ਅਟੈਕ ਹਾਲੇ ਨਹੀਂ ਆਇਆ ਇਹਦਾ ਤੇਲੇ ਦਾ ਕੋਈ। ਹਾਲੇ ਆਪਾਂ ਨੂੰ ਜ਼ਿਆਦਾ ਇਹਦੀ ਸਪਰੇਅ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹੜੀ ਕਣਕ ਦੇ ਵਿੱਚ ਬੱਲੀ ਆ ਇਸ ਟਾਈਮ, ਇਹਦੇ ਵਿੱਚ ਹਾਲੇ ਜਿਹੜਾ ਦੁੱਧ ਬਣਨਾ ਹੁੰਦਾ ਉਹ ਹਾਲੇ ਬਣਨਾ ਸ਼ੁਰੂ ਹਾਲੇ ਨਹੀਂ ਹੋਇਆ ਉਹ ਚੰਗੀ ਤਰ੍ਹਾਂ। ਜਦੋਂ ਕਣਕ ਦੀ ਬੱਲੀ ਦੇ ਵਿੱਚ, ਦਾਣੇ ਦੇ ਵਿੱਚ ਦੁੱਧ ਬਣਨ ਲੱਗ ਜਾਂਦਾ, ਇਹ ਫੇਰ ਇਹ ਜ਼ਿਆਦਾ ਅਟੈਕ ਕਰਦਾ ਗਾ ਕਣਕ ਦੀ ਬੱਲੀ ਦੇ ਉੱਪਰ, ਕਿਉਂਕਿ ਇਹ ਫਿਰ ਰਸ ਚੂਸਦਾ ਹੁੰਦਾ ਇਹਦਾ, ਬੱਲੀ ਦਾ ਜਿਹੜਾ ਦਾਣਿਆਂ ਦਾ ਹੁੰਦਾ ਵਿੱਚ ਬਣਦਾ ਗਾ, ਉਹ ਜਦੋਂ ਰਸ ਚੂਸਣ ਲੱਗ ਜਾਂਦਾ ਗਾ, ਉਹਦੇ ਕਾਰਨ ਆਪਣਾ ਝਾੜ ਵੀ ਘੱਟ ਸਕਦਾ ਗਾ। ਫੇਰ ਆਪਾਂ ਪੂਰੀ ਗੌਰ ਕਰਨੀ ਆ, ਉਸ ਟਾਈਮ ਹੀ ਇਹ ਜਿਹੜਾ ਇਹਦਾ ਅਟੈਕ ਆ ਜ਼ਿਆਦਾ ਵੱਧ ਸਕਦਾ ਗਾ। ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਅੱਜ ਦੇ ਟਾਈਮ ਕੋਈ ਬਾਹਲਾ ਅਟੈਕ ਨਹੀਂ ਇਹਦਾ ਛੇਤੀ ਵੱਧ ਸਕਦਾ, ਕਿਉਂਕਿ ਹਾਲੇ ਬੱਲੀ ਦੇ ਵਿੱਚ ਕੋਈ ਰਸ ਨਹੀਂ ਬਣਨ ਲੱਗਿਆ, ਕੋਈ ਦੋਧਾ ਨਹੀਂ ਬਣਨ ਲੱਗਿਆ ਬੱਲੀ ਦਾ ਹਾਲੇ। ਹਾਲੇ ਤਾਂ ਸਿਰਫ ਨਿਸਾਰੇ ਟਾਈਮ ਹੀ ਚੱਲ ਰਿਹਾ ਕਣਕ ਦਾ ਜਿਹੜਾ ਨਿਸਾਰਾ ਹੋ ਰਿਹਾ ਹੈਗਾ। ਇਹਦੇ ਵਿੱਚ ਹਾਲੇ ਕੋਈ ਆਪਾਂ ਨੂੰ ਕਣਕ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਪਰੇਅ ਛਿੜਕਣ ਦੀ ਲੋੜ ਨਹੀਂ ਹੈਗੀ, ਹਾਲੇ ਆਪਣਾ ਟਾਈਮ ਹੈ ਜਿਹੜਾ ਉਹ ਹਾਲੇ ਲੰਘ ਸਕਦਾ। ਹੋਰ ਜੇ ਆਪਾਂ ਹੁਣ ਦਵਾਈ ਕੋਈ ਛਿੜਕ ਵੀ ਦਿੰਦੇ ਆਂਗੇ ਤਾਂ ਆਪਾਂ ਨੂੰ ਦੁਬਾਰਾ ਫੇਰ ਢੋਲੀਆਂ ਚੱਕਣੀਆਂ ਪੈਣਗੀਆਂ, ਕਿਉਂਕਿ ਹਾਲੇ ਤਾਂ ਇਹ ਥੋੜ੍ਹਾ ਗਾ, ਇਹਨੇ ਹੋਰ ਵਧੀ ਜਾਣਾ ਦਿਨੋਂ ਦਿਨ, ਜਿਵੇਂ ਗਰਮੈਸ਼ ਵਧੀ ਜਾਂਦੀ ਹੈਗੀ ਇਹਨੇ ਲਗਾਤਾਰ ਵਧੀ ਜਾਣਾ ਗਾ। ਜੇ ਵਧੀ ਗਿਆ ਤਾਂ ਆਪਾਂ ਨੂੰ ਦੁਬਾਰੇ ਫੇਰ ਡਬਲ ਖਰਚਾ ਹੋ ਜਾਣਾ ਆਪਣੀ ਸਪਰੇਅ ਦਾ, ਛਿੜਕਣ ਦਾ, ਅਤੇ ਆਪਾਂ ਨੂੰ ਹਾਲੇ ਕੋਈ ਲੋੜ ਨਹੀਂ ਹੈਗੀ। ਕਿਸਾਨ ਭਰਾਵਾਂ ਦੇ ਕਮੈਂਟ ਵੀ ਆਉਂਦੇ ਨੇ ਵੀ ਆਪਾਂ ਨੂੰ ਕਿਤੇ ਕਿਤੇ ਦੱਗੀਆਂ ਦੇ ਵਿੱਚ, ਜੜ੍ਹਾਂ ਦੇ ਵਿੱਚ ਕਣਕ ਦੇ ਤੇਲਾ ਮਿਲ ਰਿਹਾ ਦੇਖਣ ਨੂੰ, ਵੀ ਹੁਣ ਕਿਵੇਂ ਸਪਰੇਅ ਕਰੀਏ ਜਾਂ ਨਹੀਂ ਕਰੀਏ। ਪਰ ਜੇ ਆਪਾਂ ਦੇਖੀਏ ਕਿ ਹਾਲੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਆਪਾਂ ਨਾ ਛਿੜਕੀਏ ਤਾਂ ਵਧੀਆ ਗੱਲ ਆ, ਨਹੀਂ ਫਿਰ ਆਪਾਂ ਨੂੰ ਡਬਲ ਦਵਾਈ ਛਿੜਕਣੀ ਪਊਗੀ, ਜਿਹਦੇ ਨਾਲ ਆਪਣਾ ਖਰਚਾ ਵੀ ਵੱਧ ਜੂ, ਡਬਲ ਹੋ ਜਾਊਗਾ। ਇਸ ਲਈ ਆਪਾਂ ਨੂੰ ਸਪਰੇਅ ਛਿੜਕਣ ਤੋਂ ਤੇਲੇ ਵਾਲੀ ਕਣਕ ਦੇ ਉੱਪਰ ਹਾਲੇ ਰੁਕ ਜਾਣਾ ਚਾਹੀਦਾ, ਕਿਉਂਕਿ ਹਾਲੇ ਕੋਈ ਬਾਹਲੀ ਵੱਡੀ ਖਤਰੇ ਵਾਲੀ ਗੱਲ ਨਹੀਂ ਹੈਗੀ ਤੇਲੇ ਦੀ, ਕਿ ਨੋਰਮਲ ਹੀ ਆ ਤੇਲਾ। ਹਾਲੇ ਦਿਨੋਂ ਦਿਨ ਇਹਨੇ ਜਦੋਂ ਵਧਣਾ ਗਾ ਫੇਰ ਆਪਾਂ ਨੂੰ ਛਿੜਕਣ ਦਾ ਫਾਇਦਾ ਗਾ, ਹਾਲੇ ਕੋਈ ਫਾਇਦਾ ਨਹੀਂ ਗਾ, ਨਾਲੇ ਆਪਣਾ ਖਰਚਾ ਡਬਲ ਹੋ ਜਾਊਗਾ। ਇਸ ਲਈ ਆਪਾਂ ਇੱਕ ਸਪਰੇਅ ਨਾਲ ਹੀ ਸਾਰ ਸਕਦੇ ਹਾਂ ਤੇਲੇ ਵਾਲੀ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਵੀਡੀਓ ਦੇਖਣ ਲਈ।